ਸਵਰਾਜ 744, ਇਹ ਕਿੰਨਾ ਮਾਡਲ ਹੈ ਹਰਦੀਪ?
ਇਹ 2000 ਮਾਡਲ ਆ ਵੀਰੇ।
2000 ਮਾਡਲ।
ਹਾਂਜੀ, ਇਹ 2,10,000 ਦਾ ਵੀਰੇ।
2,10,000 ਦਾ।
ਹਾਂਜੀ।
ਜਾਇਜ਼ ਜਾਇਜ਼ ਕਿੰਨੇ ਚ ਦੋਗੇ ਇਹ?
5 ਦਾ ਕਰ ਦਿਓ।
5 ਦਾ ਦੁਕਾਨੋਂ ਐ ਤਾਂ ਤੂੰ 2 ਤੋਂ ਹੇਠਾਂ।
ਨਹੀਂ, ਡਬਲ ਕਲੱਚ ਹੈ ਵੀਰੇ, 735 ਵਿਕੀ ਜਾਂਦੇ ਨੇ ਨਾ ਹੁਣ, ਪੌਣੇ ਪੌਣੇ ਦੋ ਦੇ ਦਾ।
ਹਾਂ, 1,90,000 ਦਾ ਕਰਵਾ ਦਈਏ?
ਹਾਂਜੀ ਹਾਂਜੀ। ਨਹੀਂ, 90 ਦਾ ਨਹੀਂ, ਪੂਰੇ 2 ਦਾ ਕਰ ਦਿਓ।
90 ਦੇ ਦਵਾਵਾਂਗੇ। ਆਜੋ ਮਿੱਤਰੋ, ਅੱਜ ਨਾ ਮਿੱਤਰੋ ਮਹਾਰਾਜਾ ਹੀਰਾ ਸਿੰਘ ਦੇ ਸ਼ਹਿਰ ਨਾਭਾ ਦੇ ਵਿੱਚ ਖੜੇ ਆ। ਮਹਾਰਾਜਾ ਹੀਰਾ ਸਿੰਘ ਵੇਲੇ ਤਾਂ ਉਰੇ ਬੜੇ ਬੜੇ ਰਥ ਹੁੰਦੇ ਸੀ, ਬੜੇ ਬੜੇ ਗੱਡੇ ਹੁੰਦੇ ਸੀ, ਪਰ ਅੱਜ ਨਾ ਤੁਹਾਨੂੰ ਰਥ ਦਿਖਾਉਣੇ ਆ, ਨਾ ਤੁਹਾਨੂੰ ਗੱਡੇ ਦਿਖਾਉਣੇ ਆ, ਅੱਜ ਦਿਖਾਉਣੇ ਆ ਘੈਂਟ ਘੈਂਟ ਟਰੈਕਟਰ। ਬਾਈ ਹਰਦੀਪ ਦੇ ਸ਼ੋਰੂਮ ਤੇ ਖੜੇ ਆ। ਤੁਹਾਨੂੰ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸ ਦਿੰਦਾ, 35 ਤੋਂ 40 ਟਰੈਕਟਰ ਇਹ ਹੁੰਦੇ ਆ ਬਾਈ ਲਵੇ ਹੁੰਦੇ ਆ। ਕੱਲੇ ਇਹ ਨਹੀਂ ਕਹਦੀਏ ਵੀ ਬਾਈ ਆਪ ਖਰੀਦ ਕੇ ਖੜਾਉਂਦਾ, ਕਿਉਂਕਿ ਬਾਈ ਦੀ ਬਣੀ ਇੰਨੀ ਕੁ ਹੋਈ ਹੈ, ਚਿਰਾਂ ਤੋਂ ਬਾਈ ਦਾ ਕੰਮ ਹੈ। ਬਹੁਤ ਜਿਹੜੇ ਕਿਸਾਨ ਭਰਾ ਨੇ ਨਾ, ਕਮਿਸ਼ਨ ਬੇਸ ਤੇ ਬਾਈ ਕੰਮ ਕਰਦਾ, ਉਦਾਂ ਵੀ ਟਰੈਕਟਰ ਖੜਾ ਜਾਂਦੇ ਆ। ਬਾਈ ਗੱਲ ਇਹੀ ਹੈ ਨਾ, ਯਕੀਨ ਕਰਦੇ ਨੇ ਸੱਜਣ ਵੀ ਸਾਡਾ ਟਰੈਕਟਰ ਆ ਜਿਹੜਾ ਹਰਦੀਪ ਬਾਈ ਵੇਚ ਦੂਗਾ, ਹਨਾ।
ਹਾਂਜੀ ਹਾਂ, ਦੇ ਜਾਂਦੇ ਨੇ ਵੀਰ ਨੇ। ਹਾਂਜੀ ਹਾਂਜੀ।
ਤੇ ਤਾਂ ਕਰਕੇ ਮਿੱਤਰੋ ਬਾਈ ਲਵੇ ਟਰੈਕਟਰ ਬਹੁਤ ਜ਼ਿਆਦਾ ਹੁੰਦੇ ਆ, ਤੇ ਤੁਹਾਨੂੰ ਕਿਸੇ ਵੀ ਟਰੈਕਟਰ ਦੀ ਲੋੜ ਹੁੰਦੀ ਹੈ, ਜਦੋਂ ਮਰਜ਼ੀ ਆ ਜਿਓ। ਪ੍ਰੀਤ ਇੰਡਸਟਰੀ ਤੇ ਰੋਟੀ ਦੇ ਪੁਲਾਂ ਵਿਚਕਾਰ ਬਾਈ ਦਾ ਸ਼ੋਰੂਮ ਹੈ ਟਰੈਕਟਰਾਂ ਦਾ, ਤੇ ਬਹੁਤ ਸਾਰੇ ਟਰੈਕਟਰ ਹੁੰਦੇ ਆ। ਅੱਜ ਤੁਹਾਨੂੰ ਇਹਦੇ ਵਿੱਚ ਬਈ ਆਪਾਂ ਵੀਡੀਓ 'ਚ ਕਿੰਨੇ ਟਰੈਕਟਰ ਦਿਖਾਵਾਂਗੇ?
ਆਪਾਂ 20 ਤੋਂ 25 ਦਿਖਾਉਣੇ ਨੇ ਵੀਰੇ।
20 ਤੋਂ 25 ਟਰੈਕਟਰ ਮਿੱਤਰੋ ਦਿਖਾਵਾਂਗੇ।
ਹਾਂਜੀ ਹਾਂਜੀ।
ਬਾਕੀ ਵੀਡੀਓ ਕਈ ਵਾਰ ਲੰਮੀ ਬਣ ਜਾਂਦੀ ਸੀ, ਕੱਟ ਵੀ ਦਿੰਦੇ ਆ ਅਸੀਂ, ਪਰ ਦੂਸਰੀ ਵੀਡੀਓ 'ਚ ਐਡਜਸਟ ਕਰ ਲੈਂਦੇ ਹੁੰਦੇ ਆ, ਕਿਉਂਕਿ ਸਾਨੂੰ ਐਂ ਜੇ ਹੁੰਦਾ ਵੀ ਅਸੀਂ ਜਲਦਬਾਜ਼ੀ 'ਚ ਕੋਈ ਟਰੈਕਟਰ ਨਾ ਦਿਖਾਈਏ, ਅਸੀਂ ਬਰੀਕੀ ਨਾਲ ਟਰੈਕਟਰ ਦਿਖਾਈਏ।
ਹਾਂਜੀ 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 ਹਾਂਜੀ।
ਕੋਈ ਸੱਜਣ 200 ਕਿਲੋਮੀਟਰ ਤੋਂ ਆਉਂਦਾ, ਕੋਈ 400 ਤੋਂ ਆਉਂਦਾ, ਉਹਨੂੰ ਘਰੇ ਬੈਠੇ ਨੂੰ ਪਤਾ ਲੱਗ ਜੇ ਵੀ ਟਰੈਕਟਰ ਦੀ ਕੀ ਕੰਡੀਸ਼ਨ ਆ ਨਾ ਬਈ।
ਹਾਂਜੀ ਹਾਂਜੀ।
ਤੇ ਆਪਾਂ ਇਹ ਤੋਂ ਸ਼ੁਰੂਆਤ ਕਰਦੇ ਹਾਂ ਹਰਦੀਪ ਵੀਰੇ। ਸੋਨਾਲੀਕਾ DI 60 RX top model ਆ, ਇਹਦਾ ਨੰਬਰ ਕਿੱਥੋਂ ਦਾ?
ਹਾਂਜੀ। ਇਹਦਾ ਲੋਕਲ ਹੈ ਜੀ ਨੰਬਰ, PB 29 ਆ, ਨਹੀਂ 29 ਮੋਗੇ ਦਾ।
ਨਾਭੇ ਦਾ ਹੀ ਨੰਬਰ ਆ, ਮੋਗੇ ਦਾ ਨੰਬਰ ਹੈ। ਓਕੇ ਓਕੇ।
ਹਾਂਜੀ ਹਾਂਜੀ।
ਮਗਰਲੇ ਟਾਇਰ ਜਮਾਂ ਨਵੇਂ ਨੇ ਹਨਾ, ਤੇ ਹੈਗੇ ਵੀ ਗੁੱਡੀਅਰ ਦੇ ਨੇ।
ਹਾਂਜੀ ਹਾਂ, ਨਵੇਂ ਨੇ ਵੀਰੇ, ਗੁੱਡੀਅਰ ਦੇ। ਹਾਂਜੀ ਹੈ ਗੁੱਡੀਅਰ।
ਮੂਰਲੇ ਟਾਇਰ ਇਹ ਕਿਹੜੀ ਕੰਪਨੀ ਦੇ ਹੋਣਗੇ? ਗੁੱਡੀਅਰ ਦੇ ਨੇ।
ਹਾਂ ਜੀ।
ਕੰਡੀਸ਼ਨ ਕਿੰਨੀ ਕੁ ਇਹਨਾਂ ਦੀ?
ਕੰਡੀਸ਼ਨ ਤੁਸੀਂ 45 ਕੁ ਪੈਸੇ ਮੰਨੋ ਅਗਲੇ, ਪਿਛਲੇ ਦਾ ਨਵੇਂ ਹੀ ਨੇ।
ਹਾਂ, 45 ਕੁ ਪੈਸੇ ਕਹਿ ਦਈਏ।
ਹਾਂ ਜੀ।
ਇਹ ਹੈਗਾ ਟੌਪ ਮਾਡਲ ਹੈ, ਪਾਵਰ ਸ਼ੇਅਰਿੰਗ ਚ ਆ ਜਾਂਦਾ ਹੈ ਨਾ, ਕਨੋਪੀ ਲੱਗੀ ਹੋਈ ਹੈ, ਸਾਈਡ ਗੇਅਰ ਚ ਹੁੰਦਾ ਹੈ,
ਟੌਪ 'ਚ ਆ। ਹਾਂ ਜੀ। ਹਾਂਜੀ ਹਾਂਜੀ। ਹਾਂ ਜੀ ਹਾਂ, ਟੋਪ ਹਾਂ, ਤੇਲ ਬ੍ਰੇਕ ਆ।
ਤੇਲ ਬ੍ਰੇਕ ਹੁੰਦੇ ਆ।
ਹਾਂਜੀ ਹਾਂ।
ਤੇ ਮੈਨੂੰ ਇਹ ਦੱਸੀ ਬਾਈ, ਇਹਦੀ ਡਿਮਾਂਡ ਕੀ ਹੈ, ਕਿੰਨੇ ਦਾ ਦੇਣਾ?
ਇਹ 2014 ਮਾਡਲ ਆ ਵੀਰੇ।
ਹਾਂਜੀ,
ਇਹ 4,10,000 ਦਾ ਜੀ।
4,10,000 ਦਾ।
ਹਾਂਜੀ ਹਾਂਜੀ।
ਮਾਨਤਾਨ ਕਿੰਨਾ ਕੁ ਹੋ ਜੂ ਇਹਦੇ ਵਿੱਚੋਂ?
10,000 ਰੁਪਇਆ ਕਰ ਦਾਂਗੇ ਉੱਪਰ ਜੀ।
10 ਤਾਂ ਫਿਰ ਵੱਧ ਕਰਨਾ ਹੈ, 20,000 ਕਰਦੀ, ਠੀਕ ਆ।
ਚੱਲ ਕੋਈ ਨਹੀਂ, ਕਰਦੇ ਇਹ ਵੀਰੇ 50 55 ਟਰੈਕਟਰ ਹੈ, ਵੈਸੇ ਸਟਿੱਕਰ ਲਵਾਏ ਨੇ ਕਿਸੇ ਨੇ 53 ਦਾ।
ਤੇ ਜਿਹੜਾ ਆ ਖੜਾ 5310, ਅੱਛਾ ਹੈਗਾ ਇਹ 50 55, ਸਟਿੱਕਰ ਇਹਦੇ ਲਵਾਤੇ 5310 ਦੇ।
50 55 ਜੀ। ਹਾਂ, ਉਹ ਮਾਲਕ ਨਹੀਂ ਲਵਾਤੇ, ਫਸਟ ਪਾਰਟੀ ਹੈ, PB 23 ਆ।
okay, ਜਾਣੀ ਕਿ ਉਹਨੇ ਘਰੇ ਖੜੇ ਨੇ ਇਹਨੂੰ ਵੱਡਾ ਕਰਤਾ, ਸ਼ੌਂਕ ਜਿਹਾ ਸੇਮ ਪਾਵਰ ਆ।
ਹਾਂ ਹਾਂ ਹਾਂ, ਨਾ ਹੈ ਪਾਵਰ ਸੇਮ ਹੈ ਇਹਦੀ ਵੀ। ਇਹ ਜਾਣੀ ਮਤਲਬ ਰੂਟਰ ਪੰਪ ਚ ਆਉਂਦਾ, ਮੈਕੋ ਲਗਵਾਇਆ ਵਾ ਉਹਨਾਂ ਨੇ।
ਓਕੇ, ਅੱਛਾ ਮਾਈਕੋ ਪੰਪ ਲਵਾਤਾ
ਹਾਂਜੀ ਹਾਂਜੀ। ਹਾਂਜੀ ਹਾਂ, ਫਸਟ ਪਾਰਟੀ ਆ, 12 ਮਾਡਲ ਆ।
ਜੀ, 12 ਮਾਡਲ ਹੈ। ਇਹ ਵੀ ਕਮਿਸ਼ਨ ਬੇਸ ਤੇ ਆਇਆ ਹੋਊ ਵਿੱਚ ਵਿਕਣਾ।
ਹਾਂਜੀ ਹਾਂਜੀ। ਹਾਂਜੀ ਹਾਂ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਇਹ,
ਹਾਂ, ਓਰੀਜਨਲ ਟੋਟਲ, ਲਿਫਟ ਟਾਪਾ ਵੀ, ਹਾਂ ਕੁਛ ਵੀ ਹਾਲੇ ਬਹੁਤ ਘੈਂਟ ਟਰੈਕਟਰ ਹੈ ਵੀਰੇ।
ਤੁਸੀਂ ਦੇਖਿਆ ਹੋਊਗਾ। ਚੱਲ ਚਲਾਵੇ ਦਾ ਕਿਵੇਂ ਆ ਇਹ? ਪੂਰਾ ਘੰਟਾ।
ਹਾਂਜੀ ਹਾਂ।
ਇਹ ਕਿੰਨੇ ਕੁ ਦਾ ਤੁਹਾਡੇ ਨਾਲ ਗੱਲ ਹੋਈ ਹੋਊ ਮਾਲਕ ਦੀ, ਕਿੰਨੇ ਦਾ ਦੇਣਾ?
ਇਹ ਵੀਰੇ ਡਿਮਾਂਡ ਤਾਂ ਉਹ 4.10 ਕੁ ਦੀ ਕਰਦੇ ਨੇ, ਬਾਕੀ ਮੌਕੇ 'ਤੇ ਕਰਵਾ ਦਾਂਗੇ ਆਪਾਂ।
ਓਕੇ, ਮੌਕੇ ਤੇ ਜਾਣੀ ਕਿ 3 ਲੱਖ ਤੇ 80,000 ਦਾ ਹੋ ਜੂ।
ਹਾਂਜੀ ਹਾਂਜੀ। ਉਹ ਕਰ ਲਾਂਗੇ ਆਪਾਂ ਮੌਕੇ ਤੇ ਫੋਨ ਤੇ ਗੱਲ ਕਰਕੇ ਨਾ, ਇਹ ਹੈਗਾ ਉਹਨਾਂ ਦੀ ਸਿਰ ਮਾਰਦੇ ਜੀ।
ਹਾਂ ਠੀਕ ਆ। ਬਾਕੀ ਹਾਂ ਆ ਸਟੀਲ ਦਾ ਸਲੈਂਸਰ ਲੱਗਿਆ ਹੋਇਆ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਵੀ 50-50 ਡੀ,
ਇਹ 2013 ਮਾਡਲ ਹੈ ਵੀਰੇ।
13 ਮਾਡਲ ਇਹ।
ਹਾਂਜੀ ਹਾਂਜੀ।
ਓਕੇ, ਚੱਲ ਚਲਾ ਵੀ ਤਾਂ ਇਹ ਕਿਵੇਂ ਆ?
ਬਹੁਤ ਵਧੀਆ ਟਰੈਕਟਰ ਹੈ ਜੀ।
ਪੱਖੀ ਇਹਦੇ ਵੀ ਲੱਗੀ ਹੋਈ ਆ। ਤਾਂ ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਮਗਰਲੇ ਟਾਇਰ 85 ਪੈਸੇ ਨੇ ਵੀਰੇ, ਅਗਲੇ ਨਾਲ ਦੇ ਨੇ ਹਾਲੇ ਇਹ।
ਮੂਹਰਲੇ ਟਾਇਰ? ਅੱਛਾ, ਮੂਹਰਲੇ ਟਾਇਰ ਨਾਲ ਦੇ ਨੇ।
ਅੱਧੇ ਟਾਇਰ ਨਾਲ ਦੇ ਨੇ। ਹਾਂ ਜੀ।
ਨੰਬਰ ਇਹਦਾ ਵੀ ਪੰਜਾਬ ਹੀ ਹੋਊ ਇਹ?
ਇਹ ਵੀ ਪੰਜਾਬ ਨੰਬਰ ਆ। ਟੋਟਲ ਆਪਣੇ ਕੋਲ ਪੰਜਾਬ ਨੰਬਰ ਹੀ ਨੇ ਸਾਰੇ ਟਰੈਕਟਰ।
ਅੱਛਾ, ਸਾਰੇ ਪੰਜਾਬ ਨੰਬਰ ਨੇ। ਇਹ ਕਿੰਨੇ ਕੁ ਦਾ ਦਵਾਂਗੇ?
ਹਾਂਜੀ ਹਾਂਜੀ। ਇਹ ਦੇ ਦਾਂਗੇ 4 ਲੱਖ ਦਾ ਵੀਰੇ।
4 ਲੱਖ ਦਾ।
ਹਾਂਜੀ ਹਾਂਜੀ।
ਮਾਡਲ ਦੱਸਿਆ ਸੀ 13 ਮਾਡਲ।
2013।
ਓਕੇ, ਤੇ ਜਿਹੜਾ ਆਹ ਖੜਾ 50-50 ਡੀ,
ਹਾਂਜੀ ਹਾਂਜੀ। ਇਹ 2012 ਮਾਡਲ ਆ ਜੀ।
ਇਹ 12 ਮਾਡਲ ਹੈ।
ਇਹ 12 ਜੀ। ਹਾਂ
ਮੈਂ ਯਾਰ ਇੱਕ ਗੱਲ ਸੋਚੀ ਆ ਬਈ, ਸਾਨੂੰ ਬਾਹਲੇ ਫੋਨ ਆਉਂਦੇ ਆ ਵੀ 50-50 ਡੀ ਹੋਵੇ, ਸਾਨੂੰ ਇੱਕ ਟਰੈਕਟਰ ਨਹੀਂ ਲੱਭਦਾ, ਤੇਰੇ ਲੱਭਦਾ ਟਰੈਕਟਰ ਹੀ ਬਹੁਤ ਖੜੇ ਆ।
ਹਾਂਜੀ ਹਾਂ।
ਹਾਂ ਸਰ, ਮੈਂ ਨੋਟ ਕਰਨ ਵਾਲੀ ਗੱਲ ਆ। ਤੇ ਇਹ 12 ਮਾਡਲ ਆ ਬਈ।
ਵਧੀਆ ਟਰੈਕਟਰ ਨੇ ਜੀ ਇਹ। ਹਾਂਜੀ ਹਾਂ।
ਓਕੇ, ਮਗਰਾੜ ਮਗਰੂੜ ਇਹਦੇ ਵੀ ਸੋਹਣੇ ਲੱਗੇ ਹੋਏ ਆ ਨਾ।
ਹਾਂਜੀ ਹਾਂਜੀ। ਇਹਦੇ ਅੱਧੇ ਟਾਇਰ ਨੇ ਪਿਛਲੇ,
ਮੂਹਰਲੇ ਟਾਇਰ ਵੀ ਇਹਦੇ ਅੱਧਾ ਕੁ ਵਰਗੇ ਨੇ।
ਅਗਲੇ 45 ਕੁ ਪੈਸੇ ਮੰਨੋ ਚਲੋ।
ਹਾਂ, ਤੇ ਚੱਲ ਚਲਾ ਵੀ ਤਾਂ ਬਾਈ ਕਿਵੇਂ ਹੋਏ?
ਹਾਂਜੀ ਹਾਂਜੀ। ਬਹੁਤ ਘੈਂਟ ਟਰੈਕਟਰ ਹੈ ਵੀਰੇ।
ਅੱਛਾ ਜੀ, ਕੀ ਡਿਮਾਂਡ ਹੈ ਇਹਦੀ?
ਹਾਂਜੀ ਹਾਂਜੀ। ਇਹ 3,70,000 ਦਾ ਜੀ।
3,70,000 ਦਾ।
ਹਾਂਜੀ ਹਾਂਜੀ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ 3730 ਸੁਪਰ,
ਇਹ ਵੀ 2012 ਮਾਡਲ ਹੈ ਵੀਰੇ।
12 ਮਾਡਲ ਹੈ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਹਾਂ 60-65 ਪੈਸੇ ਹੈਗੇ ਆ।
ਟਾਇਰ ਅੱਧਾ ਤੋਂ ਵੱਧੇ ਨੇ। ਹਾਂਜੀ ਸਾਰੇ।
ਹਾਂ, ਕੰਡੀਸ਼ਨ ਦਾ ਵੀ ਚੰਗਾ ਹੈ।
ਹਾਂਜੀ ਹਾਂ। ਬਹੁਤ ਸਾਫ਼ ਟਰੈਕਟਰ ਹੈ ਇਹ ਵੀ। ਇਹ ਹੈਗਾ 2 ਸਪੀਡ 'ਚ ਆ, 14 ਟਾਇਰਾਂ 'ਚ ਆਉਂਦਾ ਇਹ।
14 ਦੇ ਟਾਇਰਾਂ 'ਚ 2 ਸਪੀਡ 'ਚ ਹੈ।
ਹਾਂਜੀ ਹਾਂਜੀ ਹਾਂ।
ਓਕੇ, ਸਾਈਡ ਗੇਅਰ ਆ ਜਾਂਦਾ ਨਾ।
ਫਾਰਮ 60 ਦੇ ਮੇਲ ਦਾ ਟਰੈਕਟਰ ਆ ਜੀ, ਪਰ ਉਹਦੇ ਨਾਲ ਚਲਾਈ ਦਾ ਵਧੀਆ ਹੈ, ਰੂਟਾਵੇਟਰ ਵਗੈਰਾ ਬਹੁਤ ਵਧੀਆ ਚਲਾਉਂਦਾ ਇਹ।
ਅੱਛਾ, ਫਿਰ ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ ਹਾਂ। ਇਹਦੀ ਵੀ 3,70,000 ਹੈ ਵੀਰੇ।
3,70,000। ਸਰ ਮੈਂ ਇਹਦੀ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ, ਆਪਾਂ ਸਾਰੀ ਲਗਭਗ ਚੈੱਕ ਕਰਵਾ ਦਿੰਨੇ ਆ।
ਹਾਂਜੀ ਹਾਂਜੀ।
ਆਹ ਦੇ ਹੁੱਕ ਹੱਕ ਇਹਦੀ ਪੂਰੀ ਹੈ।
ਕਿਉਂ ਫਾਰਮ 60 ਨਾਲੋਂ ਇਹਦੇ ਮਤਲਬ ਚਲਾਈ ਦਾ ਰੂਟਾਵੇਟਰ ਤੇ ਬਹੁਤ ਵਧੀਆ ਚੱਲਦਾ ਟਰੈਕਟਰ ਇਹ।
ਓਕੇ ਓਕੇ, ਹੁੱਕ ਬਈ ਇਹਦੇ ਹੈਵੀ ਲਵਾਈ ਹੋਈ ਆ ਕਿ ਕਿਆਂ ਹੀ ਆਉਂਦੀ ਆ?
ਹਾਂਜੀ ਹਾਂ। ਹੈਵੀ ਲਗਵਾਈ ਵੀ ਆ ਨਾ ਥੋੜ੍ਹੀ, ਕਈ ਵਾਰ ਟਰਾਲੀ ਦੀ ਹੁੱਕ ਹੱਕ ਵਗੈਰਾ ਹੈਵੀ ਕਰਾ ਲੈਂਦਾ ਨਾ, ਉਹਦੇ ਕਰਕੇ।
ਲਵਾਈ ਹੋਈ ਆ। ਓਕੇ, ਤੇ ਇਹਦਾ ਰੇਟ ਕਿੰਨਾ ਦੱਸਿਆ ਸੀ ਬਾਈ, ਦੁਬਾਰੇ ਦੱਸਿਓ?
ਹਾਂਜੀ। 3,70,000 ਜੀ।
3,70,000। ਮਾਣ ਤਾਣ ਇਹਦੇ ਵਿੱਚੋਂ ਹੋ ਜੂ?
ਹਾਂ ਜੀ ਹਾਂ। ਕਰ ਦਾਂਗੇ ਵੀਰੇ, ਥੋੜ੍ਹਾ ਬਹੁਤਾ ਹੋ ਜੂ ਮੌਕੇ ਤੇ।
ਲੈ ਮਿੱਤਰੋ, ਕਰਿਓ ਕਰਾਂ ਸੰਪਰਕ ਬਾਈ ਨਾਲ, ਬਾਕੀ ਟਰੈਕਟਰ ਤੁਹਾਨੂੰ ਹੋਰ ਬਾਈ।
ਹਾਂ ਜੀ।
ਆਹ 44 ਦਾ ਸਵਰਾਜ ਹੈ।
ਹਾਂ ਜੀ। ਇਹ 744। ਹਾਂ ਵੀਰੇ।
ਹਾਂ, ਸਵਰਾਜ 744। ਇਹ ਕਿੰਨਾ ਮਾਡਲ ਹੈ ਹਰਦੀਪ?
ਇਹ 2000 ਮਾਡਲ ਆ ਵੀਰੇ।
2000 ਮਾਡਲ।
ਹਾਂਜੀ ਹਾਂਜੀ।
ਮਗਰਾੜ ਇਹਦੇ ਪੇਂਟ ਨੇ ਹਨਾ?
ਮਗਰਾੜ ਪੇਂਟ ਨੇ, ਬਾਕੀ ਓਰੀਜਨਲ ਟਰੈਕਟਰ ਸਾਰਾ।
ਆ ਸੋ ਤਾਂ ਸਾਰਾ ਓਰੀਜਨਲ ਹੈ।
ਹਾਂ ਓਰੀਜਨਲ ਆ ਬਾਕੀ। ਹਾਂ ਜੀ।
ਇਹਦਾ ਨੰਬਰ ਵੀ ਪੰਜਾਬ ਦਾ ਹੀ ਆ।
ਨੰਬਰ ਪੰਜਾਬ ਪਟਿਆਲਾ।
ਇਹਦੀ ਕੀ ਡਿਮਾਂਡ ਆ?
ਇਹ 2,10,000 ਦਾ ਵੀਰੇ।
2,10,000 ਦਾ।
ਹਾਂਜੀ ਹਾਂਜੀ।
ਟਾਇਰ ਇਹਦੇ ਕੀ ਹੋਣਗੇ, ਕਿੰਨੇ ਕੁ ਹੋਣਗੇ?
ਟਾਇਰ ਇਹਦੇ ਹੈਗੇ 65-70 ਪੈਸੇ ਪਿਛਲੇ, ਯਾਨੀ ਕਿ ਦੇਸੀ ਕੁਆਲਿਟੀ ਦੇ ਨੇ, ਅਗਲੇ ਓਰੀਜਨਲ ਨੇ ਬੋਲੋ ਤੇ।
65। ਹਾਂ, ਅਗਲੇ ਪੋਲੋ ਦੇ ਨੇ।
ਹਾਂਜੀ ਹਾਂਜੀ।
ਓਕੇ, ਕਿੰਨੇ ਕਿੰਨੇ ਦਾ ਦੱਸਿਆ ਸੀ, ਦੁਬਾਰੇ ਦੱਸਿਓ?
2.10 ਦਾ ਜੀ।
2,10,000 ਦਾ।
ਹਾਂਜੀ ਹਾਂ।
ਜਾਇਜ਼ ਜਾਇਜ਼ ਕਿੰਨੇ ਚ ਦੋਗੇ ਇਹ?
5 ਦਾ ਕਰ ਦਿਓ।
ਪੰਜ ਦਾ ਦੁਕਾਨੋਂ ਐ ਤਾਂ ਤੂੰ ਦੋ ਤੋਂ ਹੇਠਾਂ ਆ।
ਨਹੀਂ, ਡਬਲ ਕਲੱਚ ਵੀ 735 ਵਿਕੀ ਜਾਂਦੇ ਨੇ ਨਾ ਹੁਣ, ਪੌਣੇ ਪੌਣੇ ਦੋ ਦੇ ਦਾ।
ਹਾਂ, 1,90,000 ਦਾ ਕਰਵਾ ਦਈਏ?
ਹਾਂਜੀ ਹਾਂਜੀ। ਨਹੀਂ, 90 ਦਾ ਨਹੀਂ, ਪੂਰੇ 2 ਦਾ ਕਰ ਦਿਓ।
90 ਦੇ ਦਵਾਵਾਂਗੇ। ਆਜੋ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ। ਤੇ ਬਈ ਜਿਹੜਾ ਆਹ ਖੜਾ 855 ਹੁਣ
ਇਹ ਹੈਗਾ 97 ਮਾਡਲ ਵੀਰੇ।
97 ਮਾਡਲ ਹੈ।
ਹਾਂਜੀ ਹਾਂ।
ਕੰਡੀਸ਼ਨ ਤਾਂ ਓਰੀਜਨਲ ਆ ਬਈ ਇਹ।
ਓਰੀਜਨਲ ਟਰੈਕਟਰ। ਹਾਂ ਜੀ।
ਨੰਬਰ ਇਹਦਾ ਵੀ ਫਿਰ ਲੋਕਲ ਹੀ ਹੋਊ ਨਾ?
ਇਹ ਵੀ ਲੋਕਲ ਆ, ਪੰਜਾਬ ਨੰਬਰ ਹੀ ਆ।
ਟਾਇਰਾਂ ਦੀ ਕੰਡੀਸ਼ਨ ਤਾਂ ਨਵਿਆਂ ਵਰਗੀ ਆ ਧਰਮ ਇਹਦੀ।
ਹਾਂ ਜੀ, ਹੈਗੇ 80 ਪੈਸੇ, 75 80 ਪੈਸੇ।
ਇਹ ਕਿੰਨੇ ਦਾ ਦਵਾਂਗੇ ਬਈ ਆਪਾਂ?
ਇੰਜਨ ਗੇਅਰ ਦਾ ਬਹੁਤ ਜ਼ਿਆਦਾ ਓਕੇ ਟਰੈਕਟਰ ਫੁੱਲ।
ਅੱਛਾ,
ਹਾਂ, 540 ਚੱਕਰ ਨੇ, 1000 ਹੁੰਦੇ ਨੇ ਨਾ ਪਹਿਲਾਂ ਇਹਦੇ।
ਸੇਜਰੀ ਹੈ।
ਹਾਂ, ਸੇਜਰੀ ਬਣਿਆ ਵਾ।
ਕਿੰਨੇ ਦਾ ਦਵਾਂਗੇ ਬਈ ਇਹ ਆਪਾਂ?
ਇਹ 1,90,000 ਦਾ, 85 ਦਾ ਦੇ ਦਾਂਗੇ ਵੀਰੇ।
1,80,000 ਦਾ ਹਨਾ।
ਹਾਂ ਜੀ ਹਾਂ।
ਤੇ ਜਿਹੜਾ ਆ ਖੜਾ ਮਹਿੰਦਰਾ ਵੀ ਦੇਣਾ ਆਪਾਂ ਨੇ?
ਇਹ ਵੀ ਦੇ ਦਾਂਗੇ, ਇਹ 265 ਆ।
265 ਹੈ ਇਹ।
ਹਾਂ ਜੀ।
ਇਹ ਕਿੰਨਾ ਕੁ ਮਾਡਲ ਹੋਣਾ ਬਾਈ?
ਇਹ 92 ਮਾਡਲ ਆ, ਹਰਿਆਣਾ ਨੰਬਰ ਆ ਇਹ।
HR number ਆ, 92 ਮਾਡਲ, ਮਗਰਲੇ ਟਾਇਰ ਨਵੇਂ ਵਰਗੇ ਨੇ, ਮੂਰਲੇ ਹੈਗੇ ਨੇ ਉਹੀ ਬਸ ਖਤਮ ਵਰਗੇ ਨੇ।
ਟਾਇਰ ਨਵੇਂ ਨੇ ਹੈਗੇ, ਦੇਸੀ ਭਾਅ ਵੀ। ਹਾਂ ਜੀ ਹਾਂ ਜੀ।
ਉਹ ਇਹਦਾ ਇੰਜਨ ਗੇਅਰ ਦਾ ਕਿਵੇਂ ਹੋਊ ਇਹ?
ਬਹੁਤ ਵਧੀਆ।
ਠੀਕ ਹੈ, ਚੱਲ ਚਲਾਵੇ ਦਾ।
ਹਾਂ ਹਾਂ, ਪੂਰਾ ਵਧੀਆ ਟਰੈਕਟਰ।
ਇਹਦੀ ਕੀਮਤ ਕੀ ਹੈ ਹਿਸਾਬ ਦੇ ਨਾਲ ਦੱਸ ਦੇ, ਕਿਉਂਕਿ ਤੂੜੀ ਦਾ ਸੀਜ਼ਨ ਜੇ ਇਹਨੂੰ ਲੈ ਕੇ ਕੋਈ ਜਾਊਗਾ।
ਹਾਂ ਹਾਂ, ਵਧੀਆ ਟਰੈਕਟਰ, 1,05,000 ਦਾ।
1,05,000 ਦਾ।
ਹਾਂ ਜੀ ਹਾਂ।
ਥੋੜਾ ਜਿਹਾ ਜਾਇਜ਼ ਜੇ ਚ ਆ ਜਾ ਫਿਰ।
ਪੂਰੇ ਦਾ ਦੇ ਦਿਓ, ਕੋਈ ਨਹੀਂ, 5 ਲੱਖ ਰੁਪਏ ਦਾ।
ਹੈਂ, 90 ਦਵਾ ਦਈਏ ਫਿਰ ਇਹਦਾ।
ਨਹੀਂ, 90 ਦਾ ਘੱਟ ਆ ਜ਼ਿਆਦਾ।
ਲੈ ਮਿੱਤਰੋ, 90,000 ਦਾ ਹੀ ਟਰੈਕਟਰ ਬਣੂ, ਕੱਲੇ 90 ਦਾ ਬਣੂ। ਮਾਡਲ ਹੈ 97 92 ਮਾਡਲ ਹੈ, HR number ਹੈ ਨਾ।
ਮਾਡਲ 92। ਹਾਂ ਹਾਂ ਹਾਂ।
ਕਰੋ ਸੰਪਰਕ ਮਿੱਤਰੋ, ਨਾਭੇ ਖੜ੍ਹੇ ਨੇ ਸਾਰੇ ਟਰੈਕਟਰ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਤੁਹਾਡੇ ਦਾ ਵੀ ਕੋਈ ਟਰੈਕਟਰ ਆ ਤੁਸੀਂ ਵਿੱਚ ਕਟਵਾ ਕੇ ਜਾਣਾ ਤਾਂ ਵੀ ਬਾਈ ਕੱਟ ਲੂ ਨਾ ਬਾਈ।
ਹਾਂ, ਕੱਟ ਲਾਂਗੇ, ਕੋਈ ਗੱਲ ਨਹੀਂ ਵੀਰੇ।
ਹਾਂ, ਕਰੋ ਸੰਪਰਕ।